ਫਿਰ ਅਪਸ਼ਬਦ ਸੁਣਨੇ ਵੀ ਪੈਂਦੇ ਸੀ, ਕਿਉਂਕਿ ਅਕਸਰ ਅਸੀਂ ਦੇਖਦੇ ਹਾਂ ਜਦੋਂ ਸਾਡੇ ਪਰਿਵਾਰ ਦਾ ਕੋਈ ਮੈਂਬਰ ਜਾਂ ਫਿਰ ਬਿਮਾਰ ਹੁੰਦਾ ਜਾਂ ਐਕਸੀਡੈਂਟ ਹੁੰਦਾ ਜਾਂ ਕੋਈ ਉਹੋ ਜਿਹੀ ਘਟਨਾ ਵਾਪਰ ਜਾਂਦੀ ਹੈ, ਤਾਂ ਲੋਕਾਂ ਨੂੰ ਜਿੱਥੇ ਡਾਕਟਰ ਰੱਬ ਦਾ ਰੂਪ ਦਿਖਦਾ, ਜੇਕਰ ਉਹਨਾਂ ਦਾ ਪ੍ਰੋਸੈਸ ਥੋੜ੍ਹਾ ਵੀ ਸਲੋਅ ਚੱਲਦਾ ਜਾਂ ਫਿਰ ਉਹ OPD ਦੇ ਵਿੱਚ ਵੀ ਹੋਣ, ਤਾਂ ਉਸ ਤੋਂ ਲੈ ਕੇ ਜਿਹੜੇ ਬਾਹਰ ਲੋਕ ਹੁੰਦੇ ਨੇ ਉਹਨਾਂ ਦੀ ਜਿਹੜੀ ਸਹਿਣਸ਼ੀਲਤਾ ਨੇ ਉਹ ਕਿਤੇ ਨਾ ਕਿਤੇ ਖਤਮ ਹੋ ਜਾਂਦੀ ਹੈ, ਤਾਂ ਉਹ ਸਟਾਫ ਦੇ ਨਾਲ ਹੀ ਬਦਤਮੀਜ਼ੀ ਦੇ ਨਾਲ ਜਿਹੜੇ ਕਹਿੰਦੇ ਨੇ ਵੀ ਕਿ ਪੇਸ਼ ਆਉਣ ਲੱਗ ਜਾਂਦੇ ਨੇ। ਤੇ ਪਿੱਛੇ ਜਿਹੇ ਇੱਕ ਘਟਨਾ ਕਾਫੀ ਮੰਦਭਾਗੀ ਹੋਈ ਸੀਗੀ, ਜਿਵੇਂ ਕੋਲਕਾਤਾ ਦੇ ਵਿੱਚ ਇੱਕ ਸਟਾਫ ਦੇ ਨਾਲ ਰੇਪ ਹੋਇਆ ਸੀਗਾ, ਉਹ ਵੀ ਬਹੁਤ ਹੀ ਮੰਦਭਾਗੀ ਸਾਡੀ ਜਿਹੜੀ ਘਟਨਾ ਸੀ ਦੇਖਣ ਨੂੰ ਮਿਲੀ ਸੀ। ਤੇ ਉੱਥੇ ਇੱਕ ਐਮਰਜੈਂਸੀ ਜਿਹੜੀ ਸੁਵਿਧਾ ਵੀ ਦਿੱਤੀ ਗਈ ਹੈ ਤੇ ਉੱਥੇ ਚੌਂਕੀ ਦੇ ਵਿੱਚ 5 ਮੈਂਬਰ ਨੇ ਜਿਹੜੇ ਉਹ ਤੈਨਾਤ ਕੀਤੇ ਗਏ ਨੇ ਤੇ ਉਹਨਾਂ ਦੇ ਵਿੱਚ ਇੱਕ ਲੇਡੀ ਕਾਂਸਟੇਬਲ ਵੀ ਹੈ। ਜੇਕਰ ਕੋਈ ਉਹੋ ਜਿਹੀ ਔਰਤਾਂ ਨੂੰ ਜਾਂ ਕਿਸੇ ਹੋਰ ਨੂੰ ਪ੍ਰੋਬਲਮ ਆਉਂਦੀ ਹੈ ਤਾਂ ਜਿਹੜਾ ਕਿ ਉੱਥੇ ਸਟਾਫ ਹੈ ਮੌਕੇ 'ਤੇ ਉਸ ਮੌਕੇ ਨੂੰ ਸੰਭਾਲ ਸਕੇ, ਤਾਂ ਜੋ ਸਾਡੇ ਜਿਹੜੇ ਉੱਥੋਂ ਦੇ ਸਟਾਫ ਨੇ ਸਰਕਾਰੀ ਹਸਪਤਾਲ ਦੇ, ਉਹ ਲੋਕਾਂ ਦਾ ਇਲਾਜ ਹੈ ਜਿਹੜਾ ਉਸਨੂੰ ਸਹੀ ਢੰਗ ਤਰੀਕੇ ਦੇ ਨਾਲ ਕਰ ਸਕਣ, ਤਾਂ ਜੋ ਉਹਨਾਂ ਨੂੰ ਕਿਸੇ ਵੀ ਮੁਸ਼ਕਲਾਂ ਦਾ ਜਾਂ ਲੋਕਾਂ ਨੂੰ ਵੀ ਦਿੱਕਤਾਂ ਦਾ ਸਾਹਮਣਾ ਨਾ ਕਰਨਾ ਪਵੇ। ਕਿਉਂਕਿ ਅਸੀਂ ਅਕਸਰ ਹੀ ਦੇਖਦੇ ਹਾਂ ਹਰ ਇੱਕ ਥਾਂ 'ਤੇ ਪੁਲਿਸ ਹੈ ਜਿਹੜੀ ਉਹ ਤੈਨਾਤ ਹੁੰਦੀ ਹੈ, ਤਾਂ ਜੇ ਕੋਈ ਗੱਲ ਹੁੰਦੀ ਹੈ ਤਾਂ ਚੌਂਕਾਂ ਦੇ ਵਿੱਚ, ਰਾਸਤਿਆਂ ਦੇ ਵਿੱਚ ਤਾਂ ਪੁਲਿਸ ਖੜ੍ਹੀ ਹੀ ਮਿਲਦੀ ਹੈ, ਪਰ ਜੇਕਰ ਦੇਖੀਏ ਸਰਕਾਰੀ ਹਸਪਤਾਲਾਂ ਦੇ ਵਿੱਚ ਕਿਤੇ ਨਾ ਕਿਤੇ ਪੁਲਿਸ ਥੋੜ੍ਹੀ ਘੱਟ ਦੇਖਣ ਨੂੰ ਮਿਲਦੀ ਹੈ। ਜੇਕਰ ਫੋਨ ਕਰਦੇ ਹਾਂ ਤਾਂ ਉਹ ਸਮੇਂ 'ਤੇ ਉੱਥੇ ਨਹੀਂ ਪਹੁੰਚਦੀ। ਤੇ ਇਸ ਨੂੰ ਹੀ ਦੇਖਦੇ ਹੋਏ ਉਹਨਾਂ ਨੇ ਉੱਥੇ ਇੱਕ ਪੁਲਿਸ ਦੀ ਚੌਂਕੀ ਹੈ ਜਿਹੜੀ ਉਹ ਬਣਾਈ ਗਈ ਹੈ। ਇਸ ਦੇ ਨਾਲ ਹੀ ਸਾਡੇ ਨਾਲ ਕਾਲਰ ਜੁੜ ਚੁੱਕੇ ਨੇ, ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਜੀ। ਹੈਲੋ,
ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਜੀ, ਕੌਣ ਗੱਲ ਕਰ ਰਹੇ ਨੇ?
ਸੰਜੀਵ ਸ਼ਰਮਾ ਬੋਲ ਰਿਹਾ ਜੀ।
ਜੀ ਸ਼ਰਮਾ ਜੀ, ਕੀ ਕਹਿਣਾ ਚਾਹੋਗੇ?
ਹਾਂਜੀ ਮੈਡਮ, ਦੇਖੋ ਬਹੁਤ ਵਧੀਆ ਵਿਸ਼ਾ ਹੈ ਜੀ aone punjabi tv channel ਦਾ ਜੀ।
ਜੀ।
ਦੇਖੋ ਠੀਕ ਹੈ ਮੈਡਮ, ਇੱਕ ਹਸਪੀਟਲ ਦੇ ਵਿੱਚ ਘਟਨਾ ਹੋਈ, ਉਹਦੇ ਵਿੱਚ ਜਿਹੜੀ ਪੰਜਾਬ ਪੁਲਿਸ ਦੀ ਟੀਮ ਹੈ, 5 ਮੈਂਬਰੀ ਟੀਮ ਹੈ ਜਿਹੜੀ, ਉਹ ਬਿਠਾ ਦਿੱਤੀ ਗਈ ਹੈ।
ਜੀ ਬਿਲਕੁਲ।
ਲੇਕਿਨ ਜੇ ਅਸੀਂ ਪੂਰੇ ਹਿੰਦੁਸਤਾਨ ਦੀ ਗੱਲ ਕਰੀਏ ਮੈਡਮ, ਛੱਡ ਦਿਓ ਜੀ ਇਕੱਲੇ ਪੰਜਾਬ ਨੂੰ, ਕਿਉਂਕਿ ਹਿੰਦੁਸਤਾਨ ਦੇ ਜਿਹੜੇ ਲੋਕ ਹੈ ਜੀ, ਉਹ ਜਿਹੜੇ ਸਰਕਾਰਾਂ ਦੇ ਉੱਤੇ ਉਮੀਦ ਰੱਖਦੇ ਆ, ਉਹ ਹਰ ਇੱਕ ਜਗ੍ਹਾ ਤੇ ਸੇਫਟੀ ਦੀ ਉਮੀਦ ਰੱਖਦੇ ਆ ਜੀ।
ਜੀ, ਜੀ ਬਿਲਕੁਲ।
ਅਗਰ ਸਰਕਾਰਾਂ ਕਰਨਾ ਚਾਹੁੰਦੀਆਂ, ਦੇਖੋ ਜਿੰਨੇ ਵੀ ਸਰਕਾਰੀ ਹਸਪੀਟਲ ਹੈ ਜੀ, ਉਹਨਾਂ 'ਚ ਮਰੀਜ਼ ਤੋਂ ਲੈ ਕੇ ਡਾਕਟਰਾਂ ਤੱਕ, ਸਟਾਫ ਤੱਕ ਸੇਫ ਨਹੀਂ ਜੀ ਹੈਗੇ,
ਜੀ, ਜੀ ਬਿਲਕੁਲ।
ਕਿਉਂਕਿ ਜ਼ਿਆਦਾਤਰ ਸਰਕਾਰੀ ਹਸਪਤਾਲਾਂ ਦੇ ਵਿੱਚ ਬਲਾਤਕਾਰਾਂ ਦੇ ਕੇਸ, ਲੜਾਈ ਝਗੜਿਆਂ ਦੇ ਕੇਸ, ਐਦਾਂ ਦੇ ਕੇਸ ਆਉਂਦੇ ਆ।
ਜੀ,
ਜਿਹੜੇ ਲੋਕ ਮਰੀਜ਼ ਹੁੰਦੇ ਆ, ਜਿਹੜੇ ਮਾਰ ਕੁਟਾਈ ਵਾਲੇ ਹੁੰਦੇ ਆ, ਉਹਨਾਂ ਦੇ ਉੱਤੇ ਹਮਲੇ ਹੁੰਦੇ ਸੀ।
ਜੀ
ਅੱਜ ਵੀਡੀਓ ਜਿਹੜੀ ਕਿੱਥੇ ਵਾਇਰਲ ਹੋ ਰਹੀ ਹੈ, ਹਿੰਦੁਸਤਾਨ ਦੀ ਇੱਕ ਤਦ ਮੈਂ ਗੱਲ ਕਰਦਾ ਕਿ ਵੀਡੀਓ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਮੈਡਮ।
ਜੀ,
ਉਹ ਪਤਾ ਨਹੀਂ ਕਿਹੜੇ ਇਲਾਕੇ ਦੀ ਹੈ, ਲੇਕਿਨ ਉਹ ਵੀਡੀਓ ਨੂੰ ਦੇਖ ਕੇ ਦਿਲ ਦਹਿਲਦਾ ਹੈ ਜੀ।
ਜੀ
ਮੈਡਮ, ਹਸਪੀਟਲ ਦੇ ਵਿੱਚ ਤਿੰਨ ਚਾਰ ਮੁੰਡੇ ਆ ਜੀ, ਪਤਾ ਨਹੀਂ ਕੀ ਮੈਟਰ ਹੈ ਕੀ ਨਹੀਂ, ਦੂਜੀ ਟੀਮ ਆਉਂਦੀ ਹੈ, ਹਸਪੀਟਲ ਦੇ ਸਮਾਨ ਦੀ ਭੰਨ ਤੋੜ ਕਰਦੀ ਹੈ, ਲੱਤਾਂ ਤੋੜੀਆਂ ਜਾਂਦੀਆਂ, ਸ਼ਰੇਆਮ ਵੀਡੀਓ ਦੇ ਵਿੱਚ ਲੱਤਾਂ ਟੁੱਟਦੀਆਂ ਦਿਖ ਰਹੀਆਂ ਮੈਡਮ ਬੰਦਿਆਂ ਦੀਆਂ।
ਜੀ। ਜੀ।
ਕਿੱਥੇ ਹੈ ਪੁਲਿਸ, ਕਿੱਥੇ ਹੈ ਪੰਜਾਬ ਸਰਕਾਰ, ਕਿੱਥੇ ਹੈ ਹਿੰਦੁਸਤਾਨ ਸਰਕਾਰ ਮੈਡਮ? ਅਗਰ ਹਸਪੀਟਲਾਂ ਦੇ ਵਿੱਚ ਲੋਕ ਸੇਫ ਨਹੀਂ ਜੀ, ਤਾਂ ਫਿਰ ਸਰਕਾਰਾਂ ਜਿਹੜੀਆਂ ਫਿਰ ਉਹ ਲੋਕਾਂ ਦੀ ਸੇਫਟੀ ਦੀ ਡੁਗਡੁਗੀ ਕਿਉਂ ਵਜਾ ਰਹੀਆਂ?
ਜੀ। ਜੀ, ਇੱਥੇ ਇੱਕ ਹੋਰ ਵੀ ਬਹੁਤ ਵੱਡਾ ਸਵਾਲ ਖੜਾ ਹੁੰਦਾ ਹੈ, ਜਦੋਂ ਪਿੱਛੇ ਜੇ ਕੋਲਕਾਤਾ ਦੇ ਵਿੱਚ ਇੱਕ ਨਰਸ ਦੇ ਨਾਲ ਮੰਦਭਾਗੀ ਘਟਨਾ ਵਾਪਰ ਗਈ ਸੀ, ਤਾਂ ਉਦੋਂ ਬਾਅਦ ਦੇ ਵਿੱਚ ਜਿਹੜੇ ਕਿ ਮਾਪੇ ਨੇ ਕੁੜੀਆਂ ਨੂੰ ਰਾਤ ਦੀ ਨੌਕਰੀ ਕਰਨ ਦੇ ਕੋਲੋਂ ਵੀ ਵਰਜਦੇ ਸੀ।
ਮੈਡਮ ਦੇਖੋ, ਡਰ ਨਹੀਂ ਰਿਹਾ।
ਜੀ।
ਡਰ ਕਿਉਂ ਨਹੀਂ ਰਿਹਾ? ਸਜ਼ਾਵਾਂ ਨਹੀਂ ਮਿਲਦੀਆਂ।
ਜੀ।
ਸਜ਼ਾਵਾਂ ਕਿਉਂ ਨਹੀਂ ਮਿਲਦੀਆਂ? ਕਿਉਂਕਿ ਜਿਹੜੀ ਪਾਵਰ ਦਾ ਮਿਸਯੂਜ਼ ਹੋ ਰਿਹਾ ਜੀ, ਪਾਵਰ ਦਾ ਮਿਸਯੂਜ਼ ਹੋ ਰਿਹਾ।
ਹੂੰ।
ਜਿਹੜਾ ਬੰਦਾ ਪੈਸੇ ਵਾਲਾ ਹੈ ਉਹ ਕਿਤੇ ਨਾ ਕਿਤੇ ਘਟਨਾ ਵੀ ਅੰਜਾਮ ਦੇ ਦਿੰਦਾ, ਦੋਸ਼ੀ ਵੀ ਬਣ ਜਾਂਦਾ, ਤੇ ਜਿਹੜੇ ਬੰਦੇ ਉੱਤੇ ਜ਼ੁਲਮ ਹੋਇਆ ਹੁੰਦਾ ਉਹ ਵਿਚਾਰਾ ਹੱਥ ਪੈਰ ਵੀ ਜੋੜਦਾ, ਉਹ ਵਿਚਾਰਾ ਤਸ਼ੱਦਦ ਵੀ ਝੱਲਦਾ, ਪੁਲਿਸ ਦੇ ਤਸ਼ੱਦਦ ਵੀ ਝੱਲਦਾ, ਸਮੇਂ ਦੇ ਤਸ਼ੱਦਦ ਵੀ ਝੱਲਦਾ, ਉਹ ਬੰਦੇ ਤਸ਼ੱਦਦ ਵੀ ਝੱਲਦਾ।
ਜੀ। ਜੀ।
ਲੇਕਿਨ ਸਾਡੀਆਂ ਸਰਕਾਰਾਂ ਕਿਤੇ ਨਾ ਕਿਤੇ ਟਸ ਤੋਂ ਮਸ ਨਹੀਂ ਜੀ ਹੁੰਦੀਆਂ। ਚੈਨਲ ਦੇ ਮਾਧਿਅਮ ਰਾਹੀਂ ਅਸੀਂ ਹਿੰਦੁਸਤਾਨ ਛੱਡੋ, ਸੌਰੀ ਪੰਜਾਬ ਛੱਡੋ, ਅਸੀਂ ਪੂਰੇ ਹਿੰਦੁਸਤਾਨ ਦੀ ਸਰਕਾਰ ਨੂੰ, ਮੋਦੀ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਵੀ ਅਗਰ ਹਸਪੀਟਲਾਂ ਦੇ ਵਿੱਚ ਏਦਾਂ ਹੀ ਲੋਕਾਂ ਦੀਆਂ ਮਾਰ ਕਟਾਈਆਂ ਹੁੰਦੀਆਂ ਰਹੀਆਂ, ਲੱਤਾਂ ਟੁੱਟਦੀਆਂ ਰਹੀਆਂ, ਹਾਲਾਂਕਿ ਸਾਨੂੰ ਮੈਟਰ ਨਹੀਂ ਪਤਾ, ਕਿਆ ਪਤਾ ਬੰਦੇ ਨੇ ਕਿੱਦਾਂ ਗਲਤੀ ਕਰੀ ਹੋਵੇ, ਲੇਕਿਨ ਜਿਹੜੀ ਦੂਜੀ ਤੁਸੀਂ ਗਲਤੀ ਕਰ ਰਹੇ ਆ, ਸ਼ਰੇਆਮ ਲੱਤਾਂ ਤੋੜਦੇ ਆ, ਉੱਥੋਂ ਵੀਡੀਓ ਵਾਇਰਲ ਕਰ ਰਹੇ ਆ, ਤਾਂ ਲੋਕਾਂ ਦੇ ਉਹ ਜਿਹੜਾ ਵਿਸ਼ਵਾਸ ਆ ਉਹ ਸਰਕਾਰੀ ਹਸਪਤਾਲਾਂ 'ਚ ਜਾਂ ਸਰਕਾਰੀ ਸੰਸਥਾਵਾਂ ਤੇ ਕਿਵੇਂ ਰਹਿ ਜੂਗਾ ਜੀ?
ਜੀ। ਜੀ। ਹੂੰ। ਜੀ। ਜੀ। ਜੀ, ਬਿਲਕੁਲ ਸਹੀ ਤੁਸੀਂ ਕਿਹਾ ਸ਼ਰਮਾ ਜੀ, ਪਰ ਜੇਕਰ ਦੇਖਿਆ ਜਾਵੇ ਇੱਕ ਪਾਸੇ ਲੋਕ ਰੱਬ ਨੂੰ ਦਾ ਦਰਜਾ ਦਿੰਦੇ ਨੇ ਡਾਕਟਰਾਂ ਨੂੰ, ਪਰ ਦੂਜੇ ਪਾਸੇ ਹੀ ਆਪਣੀ ਹੈਵਾਨੀਅਤ ਦਾ ਜਿਹੜਾ ਸ਼ਿਕਾਰ ਵੀ ਡਾਕਟਰ ਸਭ ਤੋਂ ਜ਼ਿਆਦਾ ਬਣਦੇ ਨੇ।
ਹਾਂ, ਬਿਲਕੁਲ ਮੈਡਮ, ਦੇਖੋ ਹਰੇਕ ਡਿਪਾਰਟਮੈਂਟ ਦੇ ਵਿੱਚ ਕੁਛ ਕੁ ਲੋਕ ਹੁੰਦੇ ਆ ਜਿਹੜੇ ਉਹ ਡਿਪਾਰਟਮੈਂਟ ਦੇ ਨਾਮ ਨੂੰ ਖਰਾਬ ਕਰਦੇ ਆ।
ਹੂੰ।
ਤੁਸੀਂ ਕਿਸੇ ਵੀ ਡਿਪਾਰਟਮੈਂਟ ਚਲੇ ਜਾਓ, ਤੁਸੀਂ ਡਾਕਟਰ ਡਿਪਾਰਟਮੈਂਟ ਚਲੇ ਜਾਓ, ਤੁਸੀਂ ਪੁਲਿਸ ਡਿਪਾਰਟਮੈਂਟ ਚਲੇ ਜਾਓ, ਕਿਸੇ ਵੀ ਅਦਾਰੇ 'ਚ ਚਲੇ ਜਾਓ, ਤੁਹਾਨੂੰ ਕੁਛ ਕੁ ਬੰਦੇ ਜਿਹੜੇ ਜਿਹਨੂੰ ਆਪਾਂ ਕਾਲੀਆਂ ਭੇਡਾਂ ਕਹਿੰਦੇ ਨੇ ਪੰਜਾਬੀ 'ਚ, ਐਦਾਂ ਦੇ ਬੰਦੇ ਜਿਹੜੇ ਹੁੰਦੇ ਆ ਉਹ ਸਾਰੇ ਡਿਪਾਰਟਮੈਂਟ ਦਾ ਨਾਮ ਖਰਾਬ ਕਰ ਦਿੰਦੇ ਆ।
ਜੀ।
ਲੇਕਿਨ ਜਿਹੜੇ ਇਮਾਨਦਾਰ ਲੋਕ ਹੁੰਦੇ ਆ, ਜਿਹੜੇ ਸਹੀ ਤਰੀਕੇ ਨਾਲ ਨੌਕਰੀ ਕਰਨੀ ਚਾਹੁੰਦੇ ਆ, ਕਿਤੇ ਨਾ ਕਿਤੇ ਉਹ ਪ੍ਰੈਸ਼ਰ ਥੱਲੇ ਜਾਂ ਦਬਾਅ ਥੱਲੇ ਕੁੱਲ ਮਿਲਾ ਕੇ ਜਿਹੜਾ ਟੋਟਲ ਕਹਿੰਦੇ ਆਪਾਂ ਸਿਸਟਮ ਹੈ ਉਹ ਸਾਰਾ ਖਰਾਬ ਕਰਕੇ ਰੱਖਿਆ ਹੋਇਆ। ਸਾਡੇ ਪੰਜਾਬ ਸਰਕਾਰ ਦੀ ਜੇ ਆਪਾਂ ਗੱਲ ਕਰੀਏ, ਹਿੰਦੁਸਤਾਨ ਦੀ ਸਰਕਾਰ ਦੀ ਗੱਲ ਕਰੀਏ, ਅੱਜ ਅਸੀਂ ਸੇਫ ਨਹੀਂ, ਅੱਜ ਅਸੀਂ ਰੋਡਾਂ ਤੇ ਸੇਫ ਨਹੀਂ, ਅੱਜ ਅਸੀਂ ਹਸਪਤਾਲਾਂ 'ਚ ਸੇਫ ਨਹੀਂ, ਅੱਜ ਅਸੀਂ ਕਿਸੇ ਆਮ ਖੁੱਲੇ ਪਬਲਿਕ ਪਲੇਸ ਤੇ ਸੇਫ ਨਹੀਂ ਜੀ।
ਜੀ। ਜੀ ਸ਼ਰਮਾ ਜੀ, ਜੇਕਰ ਦੇਖਿਆ ਜਾਵੇ ਜੇ ਸ਼ਾਮ ਨੂੰ ਦੇ ਟਾਈਮ ਅਸੀਂ ਦੇਖਦੇ ਹਾਂ ਅਕਸਰ ਹੀ ਹਸਪਤਾਲਾਂ ਦੇ ਵਿੱਚ ਜੇ ਕੋਈ ਪੇਸ਼ੈਂਟ ਦੇ ਨਾਲ ਕੋਈ ਬੰਦਾ ਹੁੰਦਾ ਜਾਂ ਫਿਰ ਕੋਈ ਇਲਾਜ ਦੇ ਲਈ ਜਾਂਦਾ, ਤਾਂ ਉਹਦੀ ਡਰਿੰਕ ਕੀਤੀ ਹੁੰਦੀ ਹੈ ਜਾਂ ਕੋਈ ਨਾ ਕੋਈ ਅਜਿਹਾ ਨਸ਼ੀਲਾ ਪਦਾਰਥ ਖਾਧਾ ਹੁੰਦਾ, ਜਿਨ੍ਹਾਂ ਦੇ ਨਾਲ ਕਿ ਉਹ ਸਟਾਫ ਦੇ ਨਾਲ ਗੱਲ ਕਰਨ ਦੇ ਹੋਸ਼ ਦੇ ਵਿੱਚ ਵੀ ਨਹੀਂ ਹੁੰਦੇ, ਤਾਂ ਉਹਨਾਂ ਦੇ ਨਾਲ ਵੀ ਉੱਥੇ ਮਿਸਬਿਹੇਵ ਕੀਤਾ ਜਾਂਦਾ, ਜਿਹੜੀ ਕਿ ਉਸ ਸਮੇਂ ਕਈ ਵਾਰ ਇਹ ਹੁੰਦਾ ਕਿ ਤੁਸੀਂ ਹਸਪੀਟਲ ਦੇ ਵਿੱਚ ਇੱਕ ਨਰਸ ਹੁੰਦੀ ਆ ਤੇ ਉੱਥੇ ਮਰਦ ਹੈ ਜਿਹੜਾ ਮਤਲਬ ਕਿ ਮੇਲ ਦੇ ਰੂਪ ਦੇ ਵਿੱਚ ਉੱਥੇ ਕੋਈ ਮੌਜੂਦ ਨਹੀਂ ਹੁੰਦਾ, ਤੇ ਜਦੋਂ ਉਹਨਾਂ ਨੇ ਐਸਾ ਵਿਵਹਾਰ ਕੀਤਾ ਜਾਂਦਾ ਤੇ ਅਸੀਂ ਇਹ ਨੌਕਰੀਆਂ ਦੇ ਕੋਲੋਂ ਮਾਪੇ ਕਹਿੰਦੇ ਆ ਕਿ ਅਸੀਂ ਕੀ ਲੈਣਾ ਜੇਕਰ ਸਾਡੇ ਬੱਚੇ ਰੱਬ ਦਾ ਰੂਪ ਵੀ ਇੱਕ ਪਾਸੇ ਕਿਹਾ ਜਾਂਦਾ ਹੈ ਤੇ ਔਰਤ ਤਾਂ ਜੱਗ ਜਨਣੀ ਹੈ, ਤੇ ਉਹਨਾਂ ਨੇ ਜਿਵੇਂ ਕਹਿ ਦਿੰਦੇ ਆ ਵੀ ਡਿਲੀਵਰੀ ਟਾਈਮ ਵੀ ਹਨਾ, ਬੱਚੇ ਨੂੰ ਜਿਸ ਤਰ੍ਹਾਂ ਉਹਨਾਂ ਨੇ ਇੱਕ ਬੱਚੇ ਨੂੰ ਦੁਨੀਆ ਦਿਖਾਉਣੀ ਹੁੰਦੀ ਹੈ ਜਾਂ ਉਹਨਾਂ ਦੇ ਉੱਪਰ ਉਸ ਸਮੇਂ ਕਿੰਨਾ ਭਾਰ ਹੁੰਦਾ ਏ, ਉਮੀਦਾਂ ਕਿੰਨੀਆਂ ਹੁੰਦੀਆਂ ਨੇ, ਬਾਹਰ ਉਹਨਾਂ ਦੇ ਜਿਹੜੇ ਮਾਪੇ ਹੁੰਦੇ ਨੇ ਬਾਹਰ ਖੜੇ ਵੇਟ ਕਰਦੇ ਨੇ, ਪਰ ਅੰਦਰ ਜਿਹੜਾ ਸਾਰਾ ਸਿਸਟਮ ਹੁੰਦਾ ਉਹ ਇੱਕ ਨਰਸ ਦੇ ਉੱਪਰ ਹੀ ਡਿਪੈਂਡ ਕਰਦਾ ਹੁੰਦਾ, ਡਾਕਟਰ ਦੇ ਉੱਪਰ ਹੀ ਡਿਪੈਂਡ ਕਰਦਾ। ਪਰ ਜੇਕਰ ਮੰਦਭਾਗਾ ਕੁਝ ਵਾਪਰ ਜਾਵੇ, ਪਰ ਉਹੀ ਪਰਿਵਾਰ ਉਹਨਾਂ ਦੇ ਉੱਪਰ ਉਲਟਾ ਜਿਹੜਾ ਕਿ ਬੋਲਣਾ ਸ਼ੁਰੂ ਕਰ ਦਿੰਦਾ ਹੈ, ਮਾੜੇ ਬੋਲ ਬੋਲਦੇ ਨੇ। ਉਸ ਸਮੇਂ ਵੀ ਜ਼ਿੰਦਗੀ ਹੈ ਜਿਹੜੀ ਉਹ ਤਾਂ ਰੱਬ ਦੇ ਹੱਥ ਹੈ ਵੀ ਕਿੰਨੀ ਦੇਣੀ ਕਿੰਨੀ ਨਾ ਦੇਣੀ, ਪਰ ਉਸ ਸਮੇਂ ਵੀ ਉਹਨਾਂ ਨੂੰ ਕਾਫੀ ਵੱਡੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ।
ਮੈਡਮ ਬਿਲਕੁਲ, ਦੇਖੋ ਉਹੀ ਤੇ ਅਸੀਂ ਮੈਡਮ ਅਸੀਂ ਗੱਲ ਕਰਦੇ ਹਾਂ ਜੀ।
ਜੀ।
ਦੇਖੋ, ਹਰ ਇੱਕ ਬੰਦਾ ਜਿਹੜਾ ਆਪਣੀ ਸਹੀ ਤਰੀਕੇ ਨਾਲ ਡਿਊਟੀ ਕਰੇ। ਮੈਂ ਕੱਲ ਦੇ ਲਾਈਵ ਵਿੱਚ ਵੀ ਬੋਲਿਆ ਸੀ, ਸਵੇਰੇ ਲਾਈਵ 'ਚ ਵੀ ਬੋਲਿਆ ਸੀ ਵੀ ਕਿਸੇ ਵੀ ਅਸੀਂ ਸੰਸਥਾ ਜਾਂਦੇ ਹਾਂ, ਕਿਸੇ ਵੀ ਸਿਸਟਮ 'ਚ ਜਾਂਦੇ ਹਾਂ, ਜੇ ਅਸੀਂ ਆਪਣੀ ਡਿਊਟੀ ਸਹੀ ਕਰਦੇ ਹਾਂ ਤਾਂ ਸਾਨੂੰ ਕੋਈ ਪ੍ਰੋਬਲਮ ਨਾ ਲੋਕਾਂ ਨੂੰ ਪ੍ਰੋਬਲਮ।
ਹੂੰ। ਜੀ। ਜੀ।
ਲੇਕਿਨ ਜਦੋਂ ਅਸੀਂ ਡਿਊਟੀ ਤੋਂ ਥਿਰਕ ਜਾਂਦੇ ਹਾਂ, ਚਾਹੇ ਤਾਂ ਅਸੀਂ ਪੈਸੇ ਦੇ ਲਾਲਚ 'ਚ ਆ ਕੇ ਥਿਰਕ ਜਾਈਏ, ਚਾਹੇ ਪ੍ਰੈਸ਼ਰ 'ਚ ਆ ਕੇ ਥਿਰਕ ਜਾਈਏ, ਕੁੱਲ ਮਿਲਾ ਕੇ ਜਿਹੜਾ ਸਿਸਟਮ ਦੀ ਜੇ ਆਪਾਂ ਗੱਲ ਕਰਦੇ ਹਾਂ ਮੈਡਮ, ਜਿਵੇਂ ਹਸਪੀਟਲ ਦੀ ਅਸੀਂ ਗੱਲ ਕਰਦੇ ਹਾਂ ਜਾਂ ਹਸਪੀਟਲ ਦੇ ਵਿੱਚ ਜਿਹੜੀਆਂ ਮਾਰ ਕਟਾਈਆਂ ਹੁੰਦੀਆਂ ਉਹਨਾਂ ਦੀ ਗੱਲ ਕਰਦੇ ਹਾਂ।
ਜੀ। ਜੀ। ਜੀ।
ਦੇਖੋ, ਸਰਕਾਰਾਂ ਨੂੰ ਡੂੰਘਾਈ ਦੇ ਨਾਲ ਇਸ ਚੀਜ਼ ਤੇ ਦੇਖਣਾ ਚਾਹੀਦਾ। ਠੀਕ ਹੈ, ਅਸੀਂ ਇਹ ਸਰਕਾਰ ਦੀ ਸ਼ਲਾਘਾ ਕਰਦੇ ਹਾਂ ਵੀ ਸਰਕਾਰ ਨੇ ਉਸ ਹਸਪੀਟਲ ਦੇ ਵਿੱਚ ਜਿਹੜਾ ਇੰਤਜ਼ਾਮ ਕੀਤਾ, ਬਲਕਿ ਦੂਜੇ ਹਸਪੀਟਲਾਂ ਦੇ ਵਿੱਚ ਵੀ, ਜਾਂ ਜਿਵੇਂ ਮੈਂ ਪਹਿਲਾਂ ਸਟਾਰਟਿੰਗ ਦੇ ਵਿੱਚ ਵੀ ਕਿਹਾ ਵੀ ਜਿਹੜੇ ਜ਼ਿਆਦਾਤਰ ਕੇਸ ਸਰਕਾਰੀ ਹਸਪੀਟਲਾਂ ਦੇ ਵਿੱਚ ਆਉਂਦੇ ਆ ਉਹ ਟੇਢੇ ਮੇਢੇ ਆਉਂਦੇ।
ਜੀ।
ਟੇਢੇ ਮੇਢੇ ਮਤਲਬ ਜਾਂ ਤਾਂ ਮਾਰ ਕਟਾਈਆਂ ਵਾਲੇ ਜੀ, ਜਾਂ ਜਿਹਨੂੰ ਸੰਸਾਰ ਦੇ ਵਿੱਚ ਅਸੀਂ ਬਾਰ-ਬਾਰ ਕਹਿੰਦੇ ਚੰਗੇ ਨਹੀਂ ਲੱਗਦੇ, ਜਾਂ ਫਿਰ ਇਦਾਂ ਦੇ ਕੇਸ ਆਉਂਦੇ ਆ।
ਜੀ। ਜੀ ਬਿਲਕੁਲ। ਸ਼ਰਮਾ ਜੀ, ਤੁਸੀਂ ਸਾਡੇ ਨਾਲ ਆਪਣੇ ਕੀਮਤੀ ਵਿਚਾਰ ਸਾਂਝੇ ਕੀਤੇ ਨੇ, ਉਹਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ, ਮਿਹਰਬਾਨੀ ਜੀ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਜੀ। ਸੋ ਦੋਸਤੋ, ਇਹ ਸੀ ਸ਼ਰਮਾ ਜੀ ਜਿਨ੍ਹਾਂ ਨੇ ਆਪਣੇ ਕੀਮਤੀ ਵਿਚਾਰ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਦਰਸ਼ਕਾਂ ਰਾਹੀਂ ਪਹੁੰਚਾਏ ਨੇ। ਸੋ ਦੋਸਤੋ, ਮੈਂ ਅਕਸਰ ਹੀ ਜਦ ਕਿਸੇ ਹਸਪੀਟਲ ਦੇ ਵਿੱਚ ਕੋਲ ਦੀ ਲੰਘਦੇ ਹੋਈਏ ਜਾਂ ਅਸੀਂ ਅਕਸਰ ਹਸਪੀਟਲਾਂ ਦੇ ਵਿੱਚ ਦੇਖਦੇ ਹਾਂ ਕਿ ਜੋ ਨਰਸਾਂ ਦੇ ਨਾਲ ਹੈ, ਜੇਕਰ ਤੁਹਾਡੀ ਪਰਚੀ ਵੀ ਲੇਟ ਹੁੰਦੀ ਹੈ, ਵਾਰੀ ਵੀ ਨਹੀਂ ਆਉਂਦੀ ਡਾਕਟਰ ਨੂੰ ਮਿਲਣ ਦੇ ਲਈ, ਤਾਂ ਉਹਦੇ ਲਈ ਵੀ ਤੁਸੀਂ ਕਿਤੇ ਨਾ ਕਿਤੇ ਜਿਹੜੇ ਨਰਸਾਂ ਨੂੰ ਆ ਬੋਲਣ ਲੱਗ ਜਾਂਦੇ ਹੋ, ਇੱਕਦਮ ਆਪਣਾ ਗੁੱਸਾ ਜ਼ਾਹਿਰ ਕਰਨ ਲੱਗ ਜਾਂਦੇ ਹੋ। ਪਰ ਕਦੇ ਇਹ ਨਹੀਂ ਦੇਖਿਆ ਕਿ ਉਹ ਨਰਸਾਂ, ਉਹ ਡਾਕਟਰ ਦਿਨ ਦੇ ਵਿੱਚ ਹਜ਼ਾਰਾਂ ਲੋਕਾਂ ਦੀਆਂ ਤਕਲੀਫਾਂ ਸੁਣਦੇ ਨੇ, ਹਜ਼ਾਰਾਂ ਲੋਕਾਂ ਨੂੰ ਉਹਨਾਂ ਨੇ ਪੇਸ਼ੈਂਟਸ ਨੂੰ ਦੇਖਣਾ ਹੁੰਦਾ ਤੇ ਉਹ ਆਪਣਾ ਇੱਕ ਡਿਊਟੀ ਨਿਭਾ ਰਹੇ ਹੁੰਦੇ ਨੇ। ਪਰ ਸਾਨੂੰ ਇਹ ਹੁੰਦਾ ਕਿ ਜੋ ਅੱਗੇ ਖੜਾ ਉਸ ਤੋਂ ਪਹਿਲਾਂ ਸਾਨੂੰ ਦੇਖ ਲਿੱਤਾ ਜਾਵੇ, ਸਾਡੀ ਪਹਿਲਾਂ ਵਾਰੀ ਆ ਜਾਵੇ, ਤਾਂ ਜੋ ਅਸੀਂ ਆਪਦਾ ਸਮਾਂ ਬਚਾ ਕੇ ਜੋ ਘਰ ਵਾਪਸ ਆ ਜਾਈਏ, ਸਮੇਂ ਨਾਲ ਸਾਡੇ ਸਾਰੇ ਟੈਸਟ ਹੋ ਜਾਣ। ਪਰ ਉਹਨਾਂ ਦਾ ਵੀ ਇੱਕ ਸਕੈਜੂਲ ਹੁੰਦਾ, ਉਹ ਵੀ ਇੱਕ ਸਮੇਂ ਦੇ ਵਿੱਚ ਬੱਧੇ ਹੁੰਦੇ ਨੇ ਕਿ ਉਹਨਾਂ ਨੇ ਉਸ ਹਿਸਾਬ ਦੇ ਨਾਲ ਹੀ ਚੱਲਣਾ ਹੁੰਦਾ ਹੈ। ਪਰ ਉੱਥੇ ਹੀ ਜਦੋਂ ਸ਼ਾਮ ਨੂੰ ਕੋਈ ਨਾ ਕੋਈ ਨਸ਼ੇੜੀ ਜਾਂ ਫਿਰ ਨਸ਼ਾ ਕਰਕੇ ਕੋਈ ਨਸ਼ੀਲਾ ਇਹੋ ਜਿਹਾ ਪਦਾਰਥ ਖਾ ਕੇ ਕੋਈ ਬੰਦਾ ਹਸਪੀਟਲ ਦੇ ਵਿੱਚ ਜਾਂਦਾ, ਨਰਸਾਂ ਦੇ ਨਾਲ ਮਿਸਬਿਹੇਵ ਕਰਦਾ, ਤਾਂ ਉਦੋਂ ਬੜਾ ਦਿਲ ਦੁਖੀ ਹੁੰਦਾ ਕਿ ਜਿਨ੍ਹਾਂ ਨੂੰ ਰੱਬ ਦਾ ਇੱਕ ਪਾਸੇ ਤੁਸੀਂ ਦਰਜਾ ਦਿੱਤਾ ਹੋਇਆ ਤੇ ਦੂਜੇ ਪਾਸੇ ਤੁਸੀਂ ਉਹਨਾਂ ਨਾਲ ਇਸ ਤਰ੍ਹਾਂ ਮੰਦਭਾਗੇ ਬੋਲਾਂ ਨਾਲ ਜਾਂ ਮਾੜੇ ਬੋਲਾਂ ਦੇ ਨਾਲ ਤੁਸੀਂ ਉਹਨਾਂ ਨੂੰ ਸੰਬੋਧਨ ਕਰਦੇ ਹੋ, ਤਾਂ ਇਹ ਸਾਡੇ ਲਈ ਬਹੁਤ ਮਾੜੀ ਗੱਲ ਹੈ। ਜੇਕਰ ਅਸੀਂ ਆਸੇ-ਪਾਸੇ ਕੁਛ ਅਜਿਹਾ ਹੁੰਦਾ ਦੇਖਦੇ ਹਾਂ ਤਾਂ ਉੱਥੇ ਸਾਡਾ ਰੋਕਣ ਦਾ ਹੱਕ ਵੀ ਹੈ। ਤੇ ਜਿੱਥੇ ਸਾਨੂੰ ਇੱਕ ਚੀਜ਼ ਸੋਚ ਕੇ ਦਿਮਾਗ ਦੇ ਵਿੱਚ ਹਮੇਸ਼ਾ ਚੱਲਣੀ ਚਾਹੀਦੀ ਹੈ, ਜੇਕਰ ਉਹ ਜ਼ਿੰਦਗੀ ਦਿੰਦੇ ਨੇ ਤਾਂ ਜ਼ਿੰਦਗੀ ਮਾੜੀ ਮੋਟੀ ਉਹਨਾਂ ਦੀ ਲਾਪਰਵਾਹੀ ਦੇ ਨਾਲ ਜੇ ਉਹਨਾਂ ਨੇ ਦਿਖਾ ਵੀ ਦਿੱਤੀ ਕਦੇ, ਵੈਸੇ ਤਾਂ ਮੈਂ ਅੱਜ ਤੱਕ ਸੁਣਿਆ ਨਹੀਂ ਕਿ ਡਾਕਟਰ ਨੇ ਕਦੇ ਕਿਸੇ ਨੂੰ ਲਾਪਰਵਾਹੀ ਦਿਖਾਈ ਹੈ। ਜੇਕਰ ਉਹ ਦਿਖਾ ਦੇਣ ਤਾਂ ਤੁਹਾਡਾ ਮਰੀਜ਼ ਹੈ ਜਿਹੜਾ ਉਹ ਚੰਦ ਮਿੰਟਾਂ ਦੇ ਵਿੱਚ ਉਹਨੂੰ ਕੁਛ ਦਾ ਕੁਛ ਵੀ ਹੋ ਸਕਦਾ ਹੈ। ਪਰ ਜਦੋਂ ਤੁਸੀਂ ਹਸਪੀਟਲਾਂ ਦੇ ਵਿੱਚ ਜਾਂਦੇ ਹੋ, ਜੇਕਰ ਦੋ ਧੜਿਆਂ ਦੀ ਲੜਾਈ ਹੋਈ ਹੈ, ਇੱਕ ਦਾ ਪਰਚਾ ਹੋਇਆ ਜਾਂ ਦੂਸਰੇ ਦਾ ਹੋਇਆ, ਤਾਂ ਉਹ ਵੀ ਜਾ ਕੇ ਡਾਕਟਰ ਤੇ ਹੀ ਦਾਦਾਗਿਰੀ ਦਿਖਾਉਂਦੇ ਨੇ ਕਿ ਸਾਡਾ ਪੱਖ ਪੂਰਿਆ ਜਾਵੇ, ਸਾਡਾ ਪਰਚਾ ਕੱਟਿਆ ਜਾਵੇ ਜਾਂ ਇਹ ਹੋਵੇ। ਤਾਂ ਉਹਨਾਂ ਦੀ ਸੁਰੱਖਿਅਤਾ ਦੇ ਲਈ ਜਿਹੜੇ ਪਠਾਨਕੋਟ ਦੇ ਵਿੱਚ ਸਿਵਲ ਹਸਪਤਾਲ ਦੇ ਵਿੱਚ ਚੌਂਕੀ ਹੈ ਜਿਹੜੀ ਪੁਲਿਸ ਚੌਂਕੀ ਬਣਾਈ ਗਈ ਹੈ, ਪੰਜ ਮੈਂਬਰ ਜਿਹੜੇ ਉੱਥੇ ਤੈਨਾਤ ਨੇ, ਉਹਨਾਂ ਨੂੰ ਜਿਹੜੀਆਂ ਨੇ ਕਿ ਐਮਰਜੈਂਸੀ ਸੁਵਿਧਾਵਾਂ, ਵਹੀਕਲਸ ਵੀ ਦਿੱਤੇ ਗਏ ਨੇ ਕਿ ਜੇ ਕੋਈ ਐਮਰਜੈਂਸੀ ਲੋੜ ਪੈਂਦੀ ਹੈ ਤਾਂ ਤੁਸੀਂ ਉਸ ਦੀ ਜਿਹੜੀ ਵਰਤੋਂ ਹੈ ਉਹ ਕਰ ਸਕੋ। 24 ਘੰਟੇ ਉੱਥੇ ਤੈਨਾਤ ਨੇ। ਸੋ ਦੋਸਤੋ, ਇਸ ਦੇ ਨਾਲ ਹੀ ਮੈਨੂੰ ਦੇਵੋ ਇਜਾਜ਼ਤ ਤੇ ਤੁਸੀਂ ਦੇਖਦੇ ਰਹੋ aone punjabi tv।